ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਮੇਰਾ ਖਾਨਪੁਰ ਹੈ ਜੀ। ਇਹ ਮੇਰਾ ਬ੍ਰਦਰ ਸੀਗਾ ਜੀ ਸ਼ਹੀਦ ਸਤਨਾਮ ਸਿੰਘ, ਠੀਕ ਹੈ ਜੀ। ਅਤੇ ਇਹ ਭਰਤੀ ਹੋਏ ਸੀਗੇ ਜੀ, ਭਰਤੀ ਹੋਏ ਸੀਗੇ ਅਤੇ ਹਜੇ ਇੱਕ ਸਾਲ ਹੋਇਆ ਸੀਗਾ ਜੀ ਭਰਤੀ ਹੋਇਆਂ ਨੂੰ, ਅਤੇ ਹਲੇ ਛੁੱਟੀ ਆਉਣਾ ਸੀਗਾ ਜੀ, ਪਹਿਲੀ ਛੁੱਟੀ ਵੀ ਨਹੀਂ ਆਏ ਸੀਗੇ ਜੀ। ਜਦ ਕਿ ਉਹ ਕਾਰਗਿਲ ਦੀ ਜੰਗ ਸੱਤ ਗਿਆਰਾਂ ਸਤਾਨਵੇਂ ਨੂੰ ਲੱਗ ਗਈ ਆ ਅਤੇ ਉਸ ਤੋਂ ਬਾਅਦ ਜੀ ਉਹ ਸ਼ਹੀਦ ਹੋ ਗਏ ਜੀ। ਉਹਨਾਂ ਦੀ ਡੈੱਡ ਬੋਡੀ ਉੱਥੋਂ ਸਾਨੂੰ ਆਈ ਹੈ ਜੀ। ਅਤੇ ਬਾਕੀ ਇੱਦਾਂ ਹੈ ਜੀ, ਅਤੇ ਬਾਕੀ ਤਾਂ ਸੀਗੀ ਜੀ ਸਰਕਾਰ ਵੱਲੋਂ ਚਲੋ ਥੋੜ੍ਹੀ ਬਹੁਤੀ ਮਦਦ ਹੋਈ ਹੈ ਜੀ। ਅਤੇ ਬਾਕੀ ਗੇਟ ਹੈ ਜਿਹੜਾ ਉਹ ਅਸੀਂ ਆਪਣੇ ਖਰਚੇ 'ਤੇ ਬਣਾਇਆ ਹੋਇਆ ਜੀ। ਕਾਫੀ ਸੋਗ ਦੀ ਲਹਿਰ ਸੀਗੀ ਜੀ, ਉਹਨਾਂ ਦਾ ਚਲੋ ਇੰਨਾ ਨਹੀਂ ਦੂਸਰਾ ਹੋਇਆ ਜੀ। ਅਤੇ ਇਸ ਕਰਕੇ ਤਾਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਜੀ ਕਿ ਜਾਂ ਸੜਕ ਦਾ ਨਾਂ ਜਾਂ ਕੋਈ ਹੋਰ ਸਟੇਡੀਅਮ ਦਾ ਨਾਂ ਜੀ ਸ਼ਹੀਦ ਸਤਨਾਮ ਸਿੰਘ ਦੀ ਯਾਦਗਾਰ 'ਤੇ ਰੱਖਿਆ ਜਾਵੇ ਜੀ। ਹੋਰ ਮਦਦ ਕੋਈ ਨਹੀਂ ਹੋਈ ਸਰ, ਮਾਤਾ ਜੀ ਨੂੰ ਪੈਨਸ਼ਨ ਲੱਗੀ ਹੋਈ ਹੈ ਜੀ। ਹੋਰ ਥੋੜ੍ਹੀ ਬਹੁਤੀ ਮਦਦ ਸੈਂਟਰ ਨੇ ਕੀਤੀ ਹੈ ਜੀ, ਉਸ ਤੋਂ ਬਾਅਦ ਤਾਂ ਸਟੇਟ ਸਰਕਾਰ ਨੇ ਤਾਂ ਕੁਛ ਨਹੀਂ ਕੀਤਾ ਜੀ।
ਹੁਣ
ਪਿੰਡ ਦੇ ਡਿਵੈਲਪਮੈਂਟ ਲਈ ਹੋਣੀ ਚਾਹੀਦੀ ਹੈ ਜੀ। ਇਹ ਤਾਂ ਕਹਿੰਦੇ ਹਾਂ ਜਾਂ ਤਾਂ ਜਿਹੜਾ ਗੇਟ ਤੋਂ ਸੜਕ ਅੰਦਰ ਨੂੰ ਆ ਰਹੀ ਹੈ ਜੀ, ਇਹਦਾ ਨਾਂ ਰੱਖਿਆ ਜਾਵੇ ਜੀ।
ਨਾ ਤੇ ਕੀ ਕਹੋਗੇ ਜਿਹੜੇ ਕਾਰਗਿਲ?
ਮਹਿੰਦਰ ਮਹਿੰਦਰ ਕੌਰ ਮੇਰਾ ਨਾਮ ਆ। ਸਤਨਾਮ ਸਿੰਘ ਮੇਰਾ ਪੁੱਤ ਸੀਗਾ। ਅਸੀਂ ਤਾਂ ਜਿੱਦਾਂ ਕਹਿੰਦੇ ਪਾਇਆ ਹੈ, ਜਦੋਂ ਪੜ੍ਹਦਾ ਸੀਗਾ ਜਦ ਚਲੇ ਗਿਆ। ਪੜ੍ਹਦੇ ਨੂੰ ਜਿੱਦਾਂ ਕਹਿੰਦੇ ਭਰਤੀ ਅਸੀਂ ਕਰਾ ਦਿੱਤਾ। ਇੱਕ ਸਾਲ ਰਿਹਾ, ਚਾਲੀ ਛੁੱਟੀ ਕੋਈ ਨਹੀਂ ਆਇਆ ਹੈਗਾ ਕੁਛ। ਬਸ ਲੈ ਬਸ ਡੈੱਡ ਬੋਡੀ ਆਈ ਸਾਨੂੰ, ਮਿਲਿਆ ਮੂਏ ਕੱਖ ਨਹੀਂ ਹੈਗਾ। ਐਵੇਂ ਕਹਾ ਮੈਂ ਤੈਨੂੰ, ਫਿਰ ਨਾ ਕਿਸੇ ਨੇ ਪੁੱਛਿਆ ਹੀ ਆ, ਪੈਨਸ਼ਨ ਜ਼ਰੂਰ ਲਾਤੀ ਹੈ ਬਸ, ਹੋਰ ਨਹੀਂ ਕੁਛ ਵੀ ਹੈਗਾ। ਨਾ ਕੋਈ ਨੌਕਰੀ ਕਿਸੇ ਨਾ ਉੱਦਾਂ, ਐਵੇਂ ਕਹਾਂ। ਫਿਰ ਚਲੋ ਜਿੱਦਾਂ ਦਾ ਪੁੱਤ ਮੇਰਾ ਸੀਗਾ, ਪਰ ਉੱਦਾਂ ਦਾ ਜਿੱਦਾਂ ਕਹਿੰਦੇ ਹੁੰਦੇ ਠੀਕ ਦੀ ਮਰਜ਼ੀ ਆ।
ਕੋਈ ਸਰਕਾਰ ਵੱਲੋਂ ਪਰਿਵਾਰ ਦੀ ਕੋਈ ਹੋਰ ਤਾਂ ਨਹੀਂ ਮਦਦ ਕੀਤੀ?
ਨਹੀਂ, ਕੋਈ ਨਹੀਂ ਕੀਤੀ ਹੈ ਕੁਛ ਨਹੀਂ। ਐਵੇਂ ਕਹੀਏ ਕਿਸੇ ਨੇ ਨਹੀਂ ਪੁੱਛਿਆ ਕਿੱਥੇ ਹੈ ਕਿੱਥੇ ਨਹੀਂ।
ਮਤ- ਉਸ ਟਾਈਮ ਮਾਤਾ ਜੀ ਸਰਕਾਰਾਂ ਵੱਲੋਂ ਕੋਈ ਅ, ਗੱਲ ਵੀ ਕਹੀ ਸੀਗੀ ਜੇ ਪਿੰਡ ਦਾ ਹੀ ਡਿਵੈਲਪਮੈਂਟ ਜਾਂ ਕੋਈ?
ਨਹੀਂ, ਕੋਈ ਨਹੀਂ ਹੈਗਾ। ਅਸੀਂ ਤਾਂ ਕਹਿੰਦੇ ਤੜਫਟ ਜਾਂ ਸਕੂਲ ਦਾ ਨਾਂ ਹੋਵੇ ਜਾਂ ਗਰਾਊਂਡ ਹੋਵੇ, ਪਰ ਨਹੀਂ ਕਿਸੇ ਨੇ ਵੀ ਕੀਤਾ ਹੈਗਾ।
ਕਿਸੇ ਨੇ ਨਹੀਂ।
ਮੇਰਾ ਨਾਮ ਕੁਲਵਿੰਦਰ ਕੌਰ ਹੈ ਜੀ। ਮੈਂ ਪਿੰਡ ਦੀ ਸਾਬਕਾ ਸਰਪੰਚ ਹਾਂ ਜੀ ਅਤੇ ਸ਼ਹੀਦ ਸਤਨਾਮ ਸਿੰਘ ਸਾਡੇ ਮਤਲਬ ਕਜ਼ਨ ਬ੍ਰਦਰ ਸੀਗਾ ਜੀ ਸਾਡਾ, ਅਤੇ ਉਹ ਕਾਰਗਿਲ ਜੰਗ ਦੇ ਦੌਰਾਨ ਸ਼ਹੀਦ ਹੋ ਗਏ ਸੀਗੇ ਅਤੇ ਅਨਮੈਰਿਡ ਸੀਗੇ ਜੀ, ਵਿਆਹੇ ਨਹੀਂ ਸੀਗੇ ਅਤੇ ਨਾ ਕਿਸੇ ਨੂੰ ਮਤਲਬ ਕਿ ਉਦੋਂ ਨੌਕਰੀ ਦਾ ਕੋਈ ਕਿਸੇ ਨੇ ਸਰਕਾਰ ਨੂੰ, ਸਾਨੂੰ ਵੀ ਬਹੁਤਾ ਜਦੋਂ ਪਤਾ ਨਹੀਂ ਸੀਗਾ। ਅਤੇ ਅੱਗੇ ਪੈਨਸ਼ਨ ਹੈ ਮਾਤਾ ਜੀ ਨੂੰ, ਇਹ ਸਹੂਲਤ ਜ਼ਰੂਰ ਆ। ਅਤੇ ਹੋਰ ਕੋਈ ਅਸੀਂ ਇਹ ਚਾਹੁੰਦੇ ਹਾਂ ਵੀ ਜਾਂ ਤਾਂ ਕੋਈ ਸਕੂਲ ਦਾ ਨਾਮ ਉਹਨਾਂ ਦੇ ਨਾਮ 'ਤੇ ਰੱਖਿਆ ਜਾਵੇ ਅਤੇ ਜਿਹੜਾ ਗੇਟ ਬਣਾਇਆ ਆ, ਉਹ ਵੀ ਅਸੀਂ ਆਪਣੀ ਮਤਲਬ ਦੂਜੇ 'ਤੇ ਬਣਾਇਆ ਆ, ਕੋਈ ਸਰਕਾਰ ਦਾ ਕੋਈ ਨਹੀਂ ਇਹ 'ਚ, ਅਸੀਂ ਆਪਣੇ ਬੇਸ 'ਤੇ ਬਣਾਇਆ ਆ ਜੀ ਇਹ।
ਕੋਈ ਪਿੰਡ ਦੇ ਵਿੱਚ ਕੋਈ ਯਾਦਗਾਰ ਬਣਾਈ ਜਾਂ ਕੋਈ ਡਿਵੈਲਪਮੈਂਟ ਵੀ ਕੋਈ ਸਰਕਾਰ ਨੇ ਕੀਤੀ?
ਨਹੀਂ ਜੀ ਨਹੀਂ, ਇਸ ਇਸ ਟੋਪ ਇਸ ਵਿਸ਼ੇ 'ਤੇ ਕੋਈ ਨਹੀਂ ਜੀ ਹੋਇਆ ਹੈਗਾ। ਉੱਦਾਂ ਦਾ ਮਤਲਬ ਡਿਵੈਲਪਮੈਂਟ ਤਾਂ ਹੁੰਦੀ ਹੈ ਪਿੰਡ ਵਿੱਚ, ਪਰ ਇਹਨਾਂ ਦੇ ਇਹਦੇ ਸਤਨਾਮ ਦੇ ਨਾਮ 'ਤੇ ਨਹੀਂ ਮਤਲਬ ਕਿ ਕੋਈ ਵੀ ਇਹਦਾ ਹੋਇਆ ਹੈਗਾ।